ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ 8:30 ਦਾ, 8:30 ਹੋ ਗਏ ਤੇ ਕੁਕਿੰਗ ਮੇਰੀ ਆਲਮੋਸਟ ਡਨ ਆ। ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਕਿਚਨ 'ਚ ਹੀ ਸੀ। ਕਿਚਨ ਦਾ ਕੰਮ ਹਜੇ ਵੀ ਖਤਮ ਨਹੀਂ ਹੋਇਆ ਹੈ ਨਾ, ਬਹੁਤ ਲੰਬਾ ਕੰਮ ਚਲਾ ਜਾਂਦਾ ਕਿਚਨ ਵਿੱਚ। ਕੁਕਿੰਗ ਕਰੀ ਚੱਲੋ, ਨਾਲ ਨਾਲ ਭਾਂਡੇ ਹੋਈ ਜਾਂਦੇ ਨੇ, ਭਾਂਡੇ ਕੁਕਿੰਗ, ਭਾਂਡੇ ਕੁਕਿੰਗ, ਬਸ ਸਵੇਰੇ ਸਵੇਰੇ ਇਹੀ ਕੰਮ 'ਚ ਇੰਨਾ ਟਾਈਮ ਲੰਘ ਜਾਂਦਾ। ਤੇ ਬਾਹਰ ਅੱਜ ਵੀ ਬਹੁਤ ਸੋਹਣਾ ਦਿਨ ਲੱਗਿਆ ਹੋਇਆ, ਧੁੱਪ ਨਿਕਲੀ ਹੋਈ ਹੈ। ਤੇ ਮੈਨੂੰ ਵੀ ਆਇਆ ਵੀ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ ਨਾ ਉਹ ਕਰ ਲਾਂ, ਬਾਥਰੂਮ ਕਲੀਨ ਕਰ ਲਾਂ, ਕਿਉਂਕਿ ਕੱਲ੍ਹ ਮੈਂ ਨਾ ਗਲਵਸ ਮੰਗਾਏ ਸੀਗੇ ਤੇ ਮੈਨੂੰ ਗਲਵਸ ਤੋਂ ਦੇਖ ਦੇਖ ਮੋਟੀਵੇਸ਼ਨ ਮਿਲ ਰਹੀ ਹੈ ਕਿ ਬਾਥਰੂਮ ਧੋ ਲਾਂ ਮੈਂ। ਟਾਈਲਸ ਵਗੈਰਾ ਨਹੀਂ ਮੈਂ ਧੋਤੀਆਂ ਸੀ, ਹੁਣ ਤਾਂ ਚਲੋ ਮੈਂ ਥੋੜ੍ਹਾ ਬਹੁਤ cleaning ਕਰਦੀ ਰਹਿੰਦੀ, ਟਾਈਲਸ ਨਹੀਂ ਧੋਤੀਆਂ ਸੀ ਕਿਉਂਕਿ ਫਿਰ ਗਲਵਸ ਬਿਨਾਂ ਮੈਨੂੰ ਥੋੜ੍ਹਾ ਔਖਾ ਲੱਗ ਰਿਹਾ ਸੀ। ਤੇ ਅੱਜ ਬਾਥਰੂਮ ਦੀ ਡੀਪ cleaning ਕਰੂੰ, ਵੈਸੇ ਵੀ ਧੁੱਪ ਨਿਕਲੀ ਹੈ ਤੇ ਵਿੰਡੋ ਵਗੈਰਾ ਖੋਲ੍ਹ ਦੂੰਗੀ, ਧੁੱਪ ਆ ਜੂਗੀ ਅੰਦਰ, ਵਧੀਆ ਸੁੱਕ ਜੂਗਾ। ਪਹਿਲਾਂ ਕਿਚਨ ਦਾ ਕੰਮ ਖਤਮ ਕਰ ਲਿਆ, ਖਾਣਾ ਬਣ ਚੁੱਕਿਆ, ਬ੍ਰੇਕਫਾਸਟ ਬਣ ਚੁੱਕਿਆ, ਲੰਚ ਵੀ ਤਿਆਰ ਹੈ, ਬਸ ਖਾਣਾ ਹੀ ਰਹਿੰਦਾ। ਭਾਂਡਿਆਂ ਦੀ ਇੱਕ ਟੋਕਰੀ ਮੈਂ ਧੋ ਕੇ ਸੁੱਕ ਗਈ ਸੀ, ਬਾਹਰ ਧੁੱਪੇ ਰੱਖਿਆ ਸੀ, ਉਹ ਭਾਂਡੇ ਮੈਂ ਚਿਣ ਤੇ ਹੁਣ ਇੱਕ ਭਾਂਡਿਆਂ ਦੀ ਟੋਕਰੀ ਹੋਰ ਮਾਂਜਣ ਵਾਲੀ ਪਈ, ਉਹ ਮਾਂਜਦੀ ਹਾਂ। ਖਾਣਾ ਖਾਂਦੇ ਹਾਂ, ਇਸ ਤਰ੍ਹਾਂ ਬਸ ਕੰਮ ਚੱਲੀ ਜਾਂਦੇ ਹੈ ਨਾ, ਖਾ ਲਓ ਭਾਂਡੇ ਮਾਂਜ ਲਓ, ਖਾ ਲਓ ਭਾਂਡੇ ਮਾਂਜ ਲਓ। ਸਾਫ਼ ਸਫਾਈ ਵੱਲ ਹਜੇ ਹੋਈ ਨਹੀਂ, ਮੈਂ ਸਵੇਰ ਦੀ ਕੋਈ ਸਾਫ਼ ਸਫਾਈ ਸ਼ੁਰੂ ਨਹੀਂ ਕਰੀ, ਸੋਚਿਆ ਵੀ ਨਹੀਂ। ਵਾਸ਼ਰੂਮ ਡੀਪ ਕਲੀਨ ਕਰਨ ਦਾ ਸੋਚਿਆ ਵੀ ਇਸ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਵਾਸ਼ਰੂਮ ਜ਼ਰੂਰ ਅੱਜ ਮੈਂ ਕਲੀਨ ਕਰਨਾ। ਕੱਪੜੇ ਅੱਜ ਹੈ ਨਹੀਂ, ਕੱਲ੍ਹ ਧੋ ਲਏ ਸੀਗੇ। ਡਸਟਿੰਗ ਵੀ ਕੋਈ ਖਾਸ ਹੈ ਨਹੀਂ, ਮੈਂ ਆਪਣੇ ਬੈੱਡਰੂਮ ਦੀ ਡਸਟਿੰਗ ਕਰਨੀ ਹੈ ਬਸ, ਇੰਨੀ ਕੁ ਕਰਨੀ ਆ। ਬਾਕੀ ਲੌਬੀ ਦੀ ਮੈਂ ਕੱਲ੍ਹ ਆਲਰੇਡੀ ਕਰਤੀ ਸੀਗੀ। ਜੋ ਕੱਪੜਾ ਚੱਕ ਲਓ ਫਿਰ ਉਹੀ ਗੱਲ, ਥੋੜ੍ਹਾ ਥੋੜ੍ਹਾ ਕਰਦੇ ਕਰਦੇ ਬਹੁਤ ਕਾਫੀ ਹੋਏ ਨੇ ਡਸਟਿੰਗ। ਚਲੋ ਚੱਲੀਏ ਕਿਚਨ ਵਿੱਚ। ਇੱਧਰ ਬਣ ਚੁੱਕੀ ਹੈ ਰਾਜਮਾਂਹ ਦੀ ਸਬਜ਼ੀ। ਰਾਤ ਮੈਂ ਰਾਜਮਾਂਹ ਸੋਕ ਕਰੇ ਸੀਗੇ ਤੇ ਸਬਜ਼ੀ ਬਣ ਚੁੱਕੀ ਹੈ ਰਾਜਮਾਂਹ ਦੀ। ਵਿੰਡੋ 'ਤੇ ਧੁੱਪ ਆ ਰਹੀ ਹੈ, ਉਹਦੇ ਕਰਕੇ ਕਲਰ ਥੋੜ੍ਹਾ ਹੋਰ ਜਿਹਾ ਲੱਗ ਰਿਹਾ। ਇਹ ਅਸੀਂ ਦੁਪਹਿਰੇ ਲੰਚ ਵਿੱਚ ਖਾਵਾਂਗੇ, ਤਾਂ ਹੀ ਮੈਂ ਤਰੀ ਨਾ ਇਹਦੀ ਗ੍ਰੇਵੀ ਜਿਹੜੀ ਪਤਲੀ ਰੱਖੀ ਹੈ, ਕਿਉਂਕਿ ਉਦੋਂ ਤੱਕ ਬਹੁਤ ਗਾੜ੍ਹੀ ਹੋ ਜਾਣੀ ਹੈ ਪਈ ਪਈ ਇਹ। ਮੈਂ ਹਜੇ ਹੁਣ ਬਣਾ ਕੇ ਹਟਿਆ, ਕੁੱਕਰ ਖੋਲ੍ਹ ਕੇ ਮੇਥੀ ਵਗੈਰਾ 'ਚ ਪਾਤੀ। ਇਹਨੂੰ ਵੀ ਮੈਂ ਕੱਢ ਦਿੰਦੀ ਹਾਂ ਹੋਰ ਬਾਊਲ ਵਿੱਚ, ਫਿਰ ਕੁੱਕਰ ਨਾ ਵਾਸ਼ ਹੋ ਜਾਊਗਾ ਹੁਣ। ਤੇ ਇਸ ਤੋਂ ਬਿਨਾਂ ਇੱਧਰ ਬਣਿਆ ਪਿਆ ਬ੍ਰੇਕਫਾਸਟ, ਚੀਜ਼ ਚਿੱਲੀ ਪਨੀਰ ਵਗੈਰਾ ਬਣਾਇਆ ਮੈਂ ਅੱਜ। ਇਹ ਬਣ ਚੁੱਕਿਆ ਬ੍ਰੇਕਫਾਸਟ। ਤੇ ਇਸ ਤੋਂ ਬਿਨਾਂ ਮੈਂ ਇੱਧਰ ਨਾ ਦਲੀਆ ਕੱਲ੍ਹ ਆਪਣੇ ਬ੍ਰੇਕਫਾਸਟ ਵਿੱਚ ਬਣਾਇਆ ਸੀ, ਥੋੜ੍ਹਾ ਜਿਹਾ ਦਲੀਆ ਮੈਨੂੰ ਵੱਧ ਲੱਗਿਆ, ਮੈਂ ਬਿਨਾਂ ਦੁੱਧ ਤੋਂ ਕੱਢਤਾ ਸੀਗਾ ਤੇ ਉਹਦੇ ਵਿੱਚ ਅੱਜ ਮੈਂ ਦੁੱਧ ਪਾ ਲਿਆ। ਕੁਛ ਮੈਂ ਆਹ ਖਾ ਲੂੰ, ਕੁਛ ਮੈਂ ਚੀਜ਼ ਚਿੱਲੀ ਖਾ ਲੂੰਗੀ, ਨਹੀਂ ਫਿਰ ਇਹ ਵੇਸਟ ਜਾਂਦਾ ਹੈ ਨਾ। ਵੇਸਟ ਕਰਨਾ ਫੂਡ ਮੈਨੂੰ ਬਿਲਕੁਲ ਵਧੀਆ ਲੱਗਦਾ। ਇਹਦੇ ਵਿੱਚ ਦੁੱਧ ਪਾ ਕੇ ਰਝਾ ਕੇ ਮੈਂ ਇਹ 'ਚ ਬਾਊਲ 'ਚ ਕੱਢ ਲਿਆ, ਗਰਮ ਪਿਆ ਹਜੇ। ਇਹ ਖਾ ਲੂੰ ਕੁਛ ਮੈਂ ਬ੍ਰੇਕਫਾਸਟ ਵਿੱਚ ਤੇ ਕੁਛ ਚੀਜ਼ ਚਿੱਲੀ ਹੋ ਜੂਗੀ ਤੇ ਇੱਦਾਂ ਕੁਛ ਫਿਰ ਵੇਸਟ ਵੀ ਨਹੀਂ ਜਾਊਗਾ। ਮੈਨੂੰ ਵੇਸਟ ਕਰਨਾ ਖਾਣਾ ਬਿਲਕੁਲ ਵਧੀਆ ਲੱਗਦਾ ਵੀ ਤੁਸੀਂ ਵੇਸਟ ਕਰੋ, ਹੋ ਸਕਦਾ ਜਿੰਨਾ ਤੁਸੀਂ ਕੰਜ਼ਿਊਮ ਕਰ ਲਓ ਟਾਈਮ ਸਿਰ 'ਤੇ। ਟਾਈਮ ਹੋ ਰਿਹਾ 12:45 ਦਾ ਤੇ ਇੱਧਰ ਮੈਂ ਕੱਟ ਲਿਆ ਸੈਲਡ, ਮੈਂ ਲੰਚ ਦੀ ਤਿਆਰੀ ਕਰ ਰਹੀ। ਸਬਜ਼ੀ ਤਾਂ ਬਣੀ ਪਈ, ਸਵੇਰੇ ਰਾਜਮਾਂਹ ਬਣਾਏ ਸੀ ਸਬਜ਼ੀ ਤਾਂ, ਤੇ ਇੱਧਰ ਬਣ ਰਹੇ ਨੇ ਰਾਈਸ।
ਇੱਧਰ ਬਣ ਰਿਹਾ ਰਾਈਸ ਤੇ ਇੱਧਰ ਕੱਟ ਲਿਆ ਮੈਂ ਸੈਲਡ, ਸਬਜ਼ੀ ਬਣੀ ਪਈ ਆ ਮੇਰੇ ਕੋਲ। ਤੇ ਬਾਹਰ ਹੋ ਕੇ ਹਟੀ ਆ ਬਾਰਿਸ਼, ਹੁਣ ਧੁੱਪ ਨਿਕਲੀ ਪਈ ਆ। ਸਵੇਰੇ ਵੀ ਧੁੱਪ ਸੀ ਬਹੁਤ ਸੋਹਣੀ, ਫਿਰ ਇੰਨਾ ਇੱਕਦਮ ਮੀਂਹ ਆਇਆ, ਬਹੁਤ ਮੀਂਹ ਆਇਆ। ਸਾਰਾ ਤੁਹਾਨੂੰ ਗਿੱਲਾ ਦਿਖ ਰਿਹਾ ਹੋਊਗਾ ਵਿਹੜਾ, ਬਹੁਤ ਮੀਂਹ ਆਇਆ ਤੇ ਹੁਣ ਮੀਂਹ ਹਟ ਗਿਆ, ਹੁਣ ਫਿਰ ਧੁੱਪ ਨਿਕਲੀ। ਸਾਡੇ ਨਾ ਅੱਜ ਇੱਥੇ ਕਿਚਨ 'ਚ ਵੀ ਪਾਣੀ ਪਾਣੀ ਆ ਗਿਆ ਉੱਪਰੋਂ ਨਾ, ਉਹ ਉੱਪਰੋਂ ਐਗਜ਼ੌਸਟ ਦੇ ਵਿੱਚੋਂ ਪਾਣੀ ਆਇਆ, ਕਿਉਂਕਿ ਬਾਛੜ ਇੱਧਰਲੀ ਸੀ ਤੇ ਮੀਂਹ ਬਹੁਤ ਤੇਜ਼ ਸੀ, ਹਵਾ ਵੀ ਸੀ ਤੇ ਸਾਰੀ ਕਿਚਨ ਦਾ ਬਲਾਈਂਡ ਗਿੱਲਾ ਹੋ ਗਿਆ। ਇੱਥੋਂ ਪਾਣੀ ਡਿੱਗ ਡਿੱਗ ਸਾਰੀ ਇਹ ਸ਼ੈਲਫ ਭਰ ਗਈ ਪਾਣੀ ਦੀ। ਫਿਰ ਮੈਂ ਵਾਈਪਰ ਨਾਲ ਸਾਰਾ ਪਾਣੀ ਸੂਤਿਆ, ਬਲਾਈਂਡ ਇਕੱਠਾ ਕਰਿਆ। ਹਜੇ ਵੀ ਕੱਪੜਾ ਮਾਰਨਾ ਰਹਿ ਗਿਆ, ਕੱਪੜਾ ਮਾਰਦੀ ਹਾਂ। ਮੈਂ ਚਾਵਲ ਬਣਾਉਣ ਲੱਗ ਗਈ ਆ। ਵਿੰਡੋ ਸਾਰੀ ਗਿੱਲੀ ਪਈ ਆ, ਪਾਣੀ ਪਾਣੀ ਹੋਈ ਪਈ ਆ ਇੱਥੇ। ਤੇ ਕੱਪੜਾ ਮਾਰ ਕੇ ਨਾ ਵਿੰਡੋ ਵਿੱਚ ਸਾਰਾ ਨਾਲ ਸ਼ੈਲਫ ਤੇ ਕੱਪੜਾ ਮਾਰਦੇ ਡਰਾਈ ਕਰਦੀ ਹਾਂ ਸਾਰੀ। ਕਾਫੀ ਪਾਣੀ ਆ ਗਿਆ ਸੀਗਾ। ਦੁੱਧ ਪਿਆ ਸੀ, ਸ਼ੁਕਰ ਦੁੱਧ 'ਚ ਨਹੀਂ ਪਾਣੀ ਪਿਆ। ਦਵਿੰਦਰ ਨੇ ਦੇਖ ਲਿਆ, ਫਟਾਫਟ ਦੁੱਧ ਵਾਲਾ ਪਤੀਲਾ ਪਰੇ ਕਰਿਆ ਮੈਂ, ਦੁੱਧ 'ਚ ਨਾ ਪਾਣੀ ਪੈ ਗਿਆ ਕਿਤੇ। ਬਸ ਰਾਈਸ ਬਣ ਜਾਣ ਤੋਂ 12:45 ਦਾ ਟਾਈਮ ਆ, 1 ਵਜੇ ਨੂੰ ਬਣ ਜਾਣਗੇ ਤੇ ਫਿਰ ਆਪਾਂ ਕਰਦੇ ਹਾਂ ਲੰਚ, ਰਾਜਮਾ ਚਾਵਲ। ਟਾਈਮ ਆ ਜਿਹੜਾ ਹੁਣ ਹੋ ਰਿਹਾ 3:30 ਦਾ, 3:30 ਹੋ ਗਏ ਤੇ ਅਸੀਂ ਪੀ ਲਈ ਚਾਹ। ਪਹਿਲਾਂ ਸਾਡੀ ਸਲਾਹ ਸੀ ਵੀ ਖਾਣਾ ਖਾ ਕੇ ਅਸੀਂ ਚੱਲਾਂਗੇ ਮਾਨਸਾ, ਇੱਕ ਦੋ ਕੰਮ ਕਰਨੇ ਸੀਗੇ, ਫਿਰ ਖਾਣਾ ਵੀ ਖਾ ਲਿਆ। ਫਿਰ ਐਂ ਸਲਾਹ ਹੋਈ ਚਲੋ ਸੌਂ ਨਾ ਜਾਈਏ, ਸੌਂ ਵੀ ਗਏ। ਫਿਰ ਹੁਣ ਅਸੀਂ ਸਲਾਹ ਕਰਦੇ ਹਾਂ ਵੀ ਚਲੋ ਚਾਹ ਚੂਹ ਪੀ ਲਈ, ਹੁਣ ਮਾਨਸਾ ਇੱਕ ਦੋ ਕੰਮ ਸੀ ਉਹ ਕਰ ਆਈਏ। ਪਰ ਹੁਣ ਬੱਦਲ ਗੱਜਦਾ ਆਉਂਦਾ, ਥੋੜ੍ਹੀ ਥੋੜ੍ਹੀ ਕਣੀਆਂ ਵੀ ਡਿੱਗਣ ਲੱਗ ਗਈਆਂ। ਹੁਣ ਦਵਿੰਦਰ ਕਹਿੰਦੇ ਦੇਖਦੇ ਹਾਂ 5-10 ਮਿੰਟ ਵੇਟ ਕਰ ਲਈਏ, ਕਿਤੇ ਮੀਂਹ 'ਚ ਨਾ ਫਸ ਜਾਈਏ ਉੱਥੇ ਆ ਕੇ, ਵੀ ਜ਼ਿਆਦਾ ਮੀਂਹ ਹੋਇਆ ਫਿਰ ਨਹੀਂ ਜਾਂਦੇ। ਇੱਕ ਵਾਰ ਅਸੀਂ ਤਿਆਰ ਤਾਂ ਹੋ ਗਏ, ਦੇਖਦੇ ਹਾਂ ਰੱਬ ਨੂੰ, ਰੱਬ ਦਾ ਬਰਾਊ ਹੋਇਆ ਪਿਆ, ਮੀਂਹ ਪਈ ਜਾਂਦਾ, ਕਣੀਆਂ ਡਿੱਗੀ ਜਾਂਦੀਆਂ ਨੇ। ਅੱਜ ਵੀ ਦੁਪਹਿਰੇ ਬਹੁਤ ਮੀਂਹ ਪਿਆ, ਕੱਲ੍ਹ ਦਾ ਦਿਨ ਵਧੀਆ ਲੱਗਿਆ ਸੀ, ਸਵੇਰੇ ਵੀ ਦਿਨ ਵਧੀਆ ਚੜ੍ਹਿਆ ਤੇ ਪਰ ਧੁੱਪ ਸੀਗੀ, ਫਿਰ ਮੀਂਹ ਪੈ ਗਿਆ। ਨਹੀਂ ਫਿਰ ਦੇਖਦੇ ਹਾਂ, ਹੁਣ ਮੈਂ ਤਿਆਰ ਤਾਂ ਹੋ ਗਈ, 10-15 ਮਿੰਟ ਵੇਟ ਕਰਦੇ ਹਾਂ, ਨਾ ਕੋਈ ਬੰਦਾ ਕੰਮ ਕਰਨ ਜੋਗਾ ਦਾ ਤਿਆਰ ਹੋ ਕੇ, ਹੈ ਨਾ। ਕਣੀਆਂ ਤਾਂ ਡਿੱਗਣ ਲੱਗ ਗਈਆਂ, ਕਿਹੜਾ ਜਾਇਆ ਜਾਊਗਾ ਬਾਜ਼ਾਰ। ਬਾਰਿਸ਼ ਆਉਣ ਲੱਗ ਗਈ ਜੀ, ਹੈਂ ਜੀ, ਮੀਂਹ ਆਉਣ ਲੱਗ ਗਿਆ, ਮੀਂਹ ਆਉਣ ਲੱਗ ਗਿਆ। ਬੈਠੀ ਹਾਂ ਮੈਂ ਤਾਂ। ਨਹੀਂ, ਮੈਨੂੰ ਤਾਂ ਘਰੋਂ ਕਿਹਨੇ ਕੱਢਣਾ, ਮੈਂ ਤਾਂ ਬੈਠੀ ਹਾਂ, ਮੈਂ ਤਾਂ ਤਿਆਰ ਹੋਈ ਬੈਠੀ ਹਾਂ ਮੇਲਣ ਬਣੀ। ਮੈਂ ਤਾਂ ਮੇਲਣ ਬਣ ਕੇ ਬਹਿ ਜਾਂਦੀ ਹਾਂ ਤਿਆਰ ਹੋ ਕੇ। ਮੀਂਹ ਆ ਗਿਆ, ਕਣੀ ਆ ਗਈ। ਅੱਜ ਤਾਂ ਖਾਣ ਪਕਾਉਣ ਹੋਇਆ, ਸੌਂ ਲਏ, ਰੈਸਟ ਕਰ ਲਿਆ, ਖਾ ਲਿਆ, ਪਕਾ ਲਿਆ, ਬਸ ਅੱਜ ਤਾਂ ਖਾਣ ਪਕਾਉਣ ਤੋਂ ਬਿਨਾਂ ਕੋਈ ਕੰਮ ਨਹੀਂ ਬਣਿਆ ਕੋਈ ਵੀ। ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਚਾਕਲੇਟ ਕੱਪ ਕੇਕਸ ਦੀ ਰੈਸਪੀ, ਜਾਂ ਤੁਸੀਂ ਕਹਿ ਲਓ ਚਾਕਲੇਟ ਬਿਸਕਿਟ ਕੇਕ ਦੀ ਰੈਸਪੀ। ਇਹ ਬਿਸਕਿਟਸ ਦਾ ਪਾਊਡਰ ਆ ਜੋ ਮੈਂ ਲੈ ਰਹੀ ਹਾਂ, ਮੈਂ ਆਪਣੇ ਅਕੋਰਡਿੰਗ ਲੈ ਰਹੀ ਹਾਂ, ਜਿੰਨਾ ਕੁ ਮੈਂ ਬਣਾਉਣਾ ਤੁਸੀਂ ਅੰਦਾਜ਼ੇ ਨਾਲ ਲੈ ਸਕਦੇ ਹੋ, ਕੋਈ ਨਾਪ ਤੋਲ ਨਹੀਂ ਹੈਗਾ। ਤੇ ਬਿਸਕਿਟ ਪਾਊਡਰ ਮੈਂ ਲੈ ਲਿਆ, ਚਾਕਲੇਟ ਬਿਸਕਿਟ ਦਾ ਪਾਊਡਰ ਬਣਿਆ ਹੋਇਆ। ਇਹਦੇ ਵਿੱਚ ਮੈਂ ਪਾ ਲਿਆ ਕੋਕੋਆ ਪਾਊਡਰ ਤਾਂ ਕਿ ਹੋਰ ਵੀ ਡਾਰਕ ਚਾਕਲੇਟ ਫਲੇਵਰ ਆਵੇ। ਤੇ ਵਿੱਚ ਥੋੜ੍ਹਾ ਜਿਹਾ ਅੱਧਾ ਚਮਚ, ਅੱਧੇ ਤੋਂ ਵੀ ਥੋੜ੍ਹਾ ਜਿਹਾ ਘੱਟ ਮੈਂ ਪਾ ਰਹੀ ਹਾਂ ਬੇਕਿੰਗ ਪਾਊਡਰ। ਜਦੋਂ ਆਪਾਂ ਬਿਸਕਿਟਸ ਦਾ ਕੇਕ ਬਣਾਉਂਦੇ, ਉਹਦੇ ਵਿੱਚ ਇਕੱਲਾ ਬੇਕਿੰਗ ਪਾਊਡਰ ਪੈਂਦਾ, ਬੇਕਿੰਗ ਸੋਡਾ ਨਹੀਂ ਪੈਂਦਾ, ਕਿਉਂਕਿ ਜਦੋਂ ਬਿਸਕਿਟਸ ਬਣਦੇ ਨੇ ਆਲਰੇਡੀ ਉਹਦੇ ਵਿੱਚ ਸਮਾਨ ਪਿਆ ਹੁੰਦਾ, ਆਇਲ ਵੀ ਹੁੰਦਾ, ਸ਼ੂਗਰ ਵੀ ਹੁੰਦੀ ਹੈ, ਬੇਕਿੰਗ ਪਾਊਡਰ, ਸੋਡਾ ਵੀ ਹੁੰਦਾ, ਤੇ ਫਿਰ ਬਹੁਤ ਜ਼ਿਆਦਾ ਸਮਾਨ ਦੀ ਲੋੜ ਨਹੀਂ ਪੈਂਦੀ। ਤੇ ਹੁਣ ਇਹਦੇ ਵਿੱਚ ਮੈਂ ਪਾ ਲੂੰਗੀ ਵਨੀਲਾ ਐਸੈਂਸ ਜਾਂ ਚਾਕਲੇਟ ਐਸੈਂਸ। ਮੈਂ ਚਾਕਲੇਟ ਪਾ ਰਹੀ ਹਾਂ, ਜੇ ਹੈਗਾ ਤੁਹਾਡੇ ਕੋਲ ਪਾ ਲਓ, ਨਹੀਂ ਹੈਗਾ ਬਿਲਕੁਲ ਨਾ ਪਾਓ, ਕਿਉਂਕਿ ਆਲਰੇਡੀ ਬਿਸਕਿਟਸ ਦਾ ਇਹ ਪਾਊਡਰ ਆ, ਬਿਸਕਿਟਸ ਦੇ ਵਿੱਚ ਫਲੇਵਰ ਹੁੰਦਾ ਹੁੰਦਾ।
ਇਹਦੇ ਵਿੱਚ ਪਾ ਰਹੇ ਹਾਂ ਦੁੱਧ। ਦੁੱਧ ਰੂਮ ਟੈਂਪਰੇਚਰ ਦਾ ਪਾਉਣਾ, ਬਹੁਤ ਠੰਡਾ ਨਹੀਂ ਫਰਿੱਜ ਵਾਲਾ ਅਤੇ ਬਹੁਤ ਗਰਮ ਨਹੀਂ। ਇੱਕ ਚਮਚਾ ਘਿਓ ਦਾ ਪਾ ਰਹੇ ਹਾਂ, ਤੁਸੀਂ ਦੇਸੀ ਘਿਓ ਪਾ ਸਕਦੇ ਹੋ, ਰਿਫਾਈਨਡ ਆਇਲ, ਬਟਰ ਕੁਛ ਵੀ ਪਾ ਲਓ। ਇਹਦੇ ਨਾਲ ਕੀ ਹੁੰਦਾ, ਆਪਣੇ ਜਿਹੜੇ ਕੱਪ ਕੇਕਸ ਨੇ ਬਹੁਤ ਸੋਫਟ ਹੋਣਗੇ। ਵੈਸੇ ਆਲਰੇਡੀ ਬਿਸਕਿਟਸ ਦੇ ਵਿੱਚ ਸਾਰਾ ਕੁਛ ਹੁੰਦਾ, ਬਹੁਤ ਜ਼ਿਆਦਾ ਸਮਾਨ ਨਹੀਂ ਪੈਂਦਾ, ਇਸ ਕਰਕੇ ਮੈਂ ਕਹਿੰਦੀ ਹਾਂ ਬਿਸਕਿਟਸ ਦਾ ਕੇਕ ਸਭ ਤੋਂ ਈਜ਼ੀ ਹੈ। ਅਤੇ ਹੁਣ ਇਹ ਸਾਰੇ ਬੈਟਰ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ, ਵਿੱਚ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ ਹੈਗੀ, ਯਾਨੀ ਕਿ ਬਿਸਕਿਟ ਪਾਊਡਰ ਦੀ ਗੰਢ ਨਾ ਹੋਵੇ। ਅੱਛੀ ਤਰ੍ਹਾਂ ਮਿਕਸ ਕਰ ਲਾਂਗੇ ਬਿਲਕੁਲ, ਜਦ ਤੱਕ ਇੱਕ ਸਮੂਥ ਆਪਾਂ ਨੂੰ ਇੱਕ ਬੈਟਰ ਨਹੀਂ ਮਿਲ ਜਾਂਦਾ ਇਸ ਤਰ੍ਹਾਂ ਦਾ, ਬਹੁਤ ਗਾੜਾ ਵੀ ਨਹੀਂ, ਬਹੁਤ ਜ਼ਿਆਦਾ ਪਤਲਾ ਵੀ ਨਹੀਂ। ਜੇ ਤੁਸੀਂ ਫਸਟ ਟਾਈਮ ਕੋਈ ਵੀ ਕੇਕ ਬਣਾਉਣਾ ਚਾਹ ਰਹੇ ਹੋ ਤਾਂ ਤੁਸੀਂ ਹਮੇਸ਼ਾ ਮੈਂ ਇਹ ਕਹੂੰਗੀ ਤੁਸੀਂ ਬਿਸਕਿਟ ਕੇਕ ਤੋਂ ਟਰਾਈ ਕਰੋ। ਬਿਸਕਿਟ ਕੇਕ ਬਣਾਉਣਾ ਬਹੁਤ ਸੌਖਾ ਹੁੰਦਾ। ਜੇ ਤੁਸੀਂ ਕੇਕ ਬਣਾਓਗੇ ਤਾਂ ਵੀ ਇਹੀ ਰੈਸਪੀ ਸੇਮ ਤੁਹਾਡੇ ਕੰਮ ਆ ਜਾਊਗੀ, ਸਮਾਨ ਬਸ ਤੁਸੀਂ ਵਧਾ ਲਿਓ ਜਿਸ ਵੀ ਭਾਂਡੇ ਵਿੱਚ ਬਣਾਓਗੇ ਉਸ ਦੇ ਅਕੋਰਡਿੰਗ। ਅਤੇ ਹੁਣ ਮੈਂ ਲੈ ਰਹੀ ਹਾਂ ਸਿਲੀਕੋਨ ਦੇ ਕੱਪ ਕੇਕ ਦੇ ਮੋਲਡ, ਸਿਲੀਕੋਨ ਮਟੀਰੀਅਲ ਦੇ ਨੇ, ਇਹਨਾਂ ਦੇ ਵਿੱਚ ਤੇਲ ਲਗਾਉਣ ਦੀ ਲੋੜ ਨਹੀਂ ਪੈਂਦੀ। ਅਤੇ ਮੈਂ ਇੱਕ ਇੱਕ ਚਮਚਾ ਵਿੱਚ ਚੋਕਲੇਟ ਜਿਹੜਾ ਬੈਟਰ ਤਿਆਰ ਕਰਿਆ ਸੀ ਕੇਕ ਲਈ ਉਹ ਪਾ ਰਹੀ ਹਾਂ। ਉਹਦੇ ਉੱਪਰ ਮੈਂ ਚੋਕਲੇਟ ਪਾਤਾ, ਕੱਦੂਕਾਸ ਕਰਿਆ ਹੋਇਆ, ਮੇਰੇ ਕੋਲ ਵਾਈਟ ਅਤੇ ਬਰਾਊਨ ਮਿਕਸ ਚੋਕਲੇਟ ਪਿਆ ਸੀ, ਕੱਦੂਕਾਸ ਕਰਿਆ ਹੋਇਆ, ਉਹ ਪਾਤਾ ਮੈਂ। ਚੋਕਲੇਟ ਦੇ ਉੱਪਰ ਇੱਕ ਇੱਕ ਚਮਚਾ ਬੈਟਰ ਤਾਂ ਮੈਂ ਹੋਰ ਪਾ ਦਿੱਤਾ ਕਿ ਸੈਂਟਰ ਵਿੱਚ ਚੋਕਲੇਟ ਹੋਵੇ, ਜ਼ਿਆਦਾ ਚੋਕਲੇਟ ਜ਼ਿਆਦਾ ਫਲੇਵਰ ਅੱਛਾ ਆਵੇ। ਇਸ ਤਰ੍ਹਾਂ ਦੇ ਬੱਚਿਆਂ ਨੂੰ ਬਹੁਤ ਪਸੰਦ ਨੇ ਅਤੇ ਮੈਨੂੰ ਵੀ ਚੋਕਲੇਟ ਫਲੇਵਰ ਬਹੁਤ ਪਸੰਦ ਆ। ਮੈਨੂੰ ਕੇਕਸ ਬੇਕ ਕਰਨੇ ਬਹੁਤ ਪਸੰਦ ਨੇ। ਮੇਰੀ ਰੀਝ ਆ ਹੁਣ ਵੀ ਕਿ ਮੈਂ ਕੇਕਸ ਮੈਂ ਹੋਰ ਵੀ ਸਿੱਖਾਂ, ਔਰ ਚਾਹੇ ਜਿੰਨਾ ਵੀ ਮੈਨੂੰ ਆਉਂਦਾ, ਮੈਂ ਇਹ ਨਹੀਂ ਕਹੂੰਗੀ ਮੈਨੂੰ ਬਹੁਤ ਜ਼ਿਆਦਾ ਆਉਂਦਾ, ਜਿੰਨਾ ਆਉਂਦਾ ਮੈਨੂੰ, ਮੇਰਾ ਹੁਣ ਵੀ ਦਿਲ ਕਰਦਾ ਮੈਂ ਹੋਰ ਵੀ ਸਿੱਖਾਂ। ਅਤੇ 1 ਮਿੰਟ ਲਈ ਆਪਾਂ ਇਹਨਾਂ ਨੂੰ ਰੱਖ ਦਾਂਗੇ ਮਾਈਕ੍ਰੋਵੇਵ ਵਿੱਚ। 1 ਮਿੰਟ ਵਿੱਚ ਇਹ ਕੱਪ ਕੇਕਸ ਬਣ ਕੇ ਤਿਆਰ ਹੋ ਜਾਂਦੇ ਨੇ। ਅਤੇ ਟੂਥ ਪਿਕ ਨਾਲ ਮੈਂ ਇਹਨਾਂ ਨੂੰ ਚੈੱਕ ਕਰ ਰਹੀ ਹਾਂ ਵੀ ਅੰਦਰੋਂ ਬਣ ਗਏ। ਜੇ ਟੂਥ ਪਿਕ ਸਾਫ਼ ਆ ਰਿਹਾ ਤਾਂ it means ਬਣ ਗਏ, ਜੇ ਟੂਥ ਪਿਕ ਆਪਣਾ ਗੰਦਾ ਆ ਰਿਹਾ, ਬੈਟਰ ਲੱਗਿਆ ਗਿੱਲਾ ਆ ਰਿਹਾ, it means ਹਾਲੇ ਕੱਚੇ ਨੇ, ਪਰ 1 ਮਿੰਟ ਵਿੱਚ ਇਹ ਬਣ ਜਾਂਦੇ ਨੇ। ਅਤੇ ਕੱਪ ਕੇਕਸ ਦੇਖੋ ਬਣ ਕੇ ਤਿਆਰ ਨੇ। ਇਹ ਮੋਲਡ ਦੇ ਨਾਲ ਬਿਲਕੁਲ ਇਹ ਚਿਪਕਦੇ ਨਹੀਂ ਹੈਗੇ ਅਤੇ ਬਹੁਤ ਜ਼ਿਆਦਾ ਸੋਫਟ ਬਣਦੇ ਨੇ, ਬਹੁਤ ਘੱਟ ਸਮਾਨ ਨਾਲ ਬਣਦੇ ਨੇ। ਆਹ ਦੇਖੋ, ਨਾਲ ਬਿਲਕੁਲ ਨਹੀਂ ਚਿਪਕਦੇ ਹੈਗੇ, ਹਲੇ ਗਰਮ ਨੇ, ਪਰ ਜੋ ਠੰਡੇ ਹੋ ਗਏ ਨੇ ਬਿਲਕੁਲ ਸਾਫ਼ ਸਾਫ਼ ਇਹ ਕੱਪ ਦੇ ਵਿੱਚੋਂ ਜਿਵੇਂ ਇਹਨਾਂ ਦੀ ਸ਼ੇਪ ਪ੍ਰੋਪਰ ਬਾਹਰ ਆ ਜਾਊਗੀ। ਬਹੁਤ ਜ਼ਿਆਦਾ ਸੋਫਟ ਬਣਦੇ ਨੇ, ਬਹੁਤ ਹੀ ਸੋਫਟ ਬਣਦੇ ਨੇ। ਜੇ ਤੁਸੀਂ ਫਸਟ ਟਾਈਮ ਕੋਈ ਵੀ ਕੇਕ ਟਰਾਈ ਕਰਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਸਲਾਹ ਦਊਂਗੀ ਤੁਸੀਂ ਬਿਸਕਿਟ ਕੇਕ ਤੋਂ ਟਰਾਈ ਕਰੋ। ਜਦੋਂ ਬਿਸਕਿਟ ਕੇਕ ਥੋੜ੍ਹਾ ਅੱਛਾ ਬਣ ਗਿਆ, ਤੁਹਾਨੂੰ ਹੌਸਲਾ ਹੋ ਜੂ ਕੇਕ ਅੱਛਾ ਬਣ ਗਿਆ, ਤੁਸੀਂ ਹੋਰ ਟਰਾਈ ਕਰੋਗੇ।
ਚਲ ਸ਼ਾਮ ਵਾਸਤੇ ਸਬਜ਼ੀ ਤਿਆਰ ਕਰਦਾ, ਕੱਦੂ ਪਿਆ ਸੀ, ਕੱਦੂ ਕੱਟ ਕੇ ਬਣਾ ਦਿੰਦੀਆਂ ਨੇ, ਹਨਾ। ਜਾਣ ਦਾ ਪ੍ਰੋਗਰਾਮ ਤਾਂ ਪੱਕਾ ਨਹੀਂ ਹੈਗਾ, ਕੰਮ ਤਾਂ ਕਰ ਲਈਏ, ਕੰਮ ਨਹੀਂ ਰੁਕਣੇ ਚਾਹੀਦੇ ਹੈਗੇ। ਸਬਜ਼ੀ ਕੱਟ ਲਈ ਕੱਦੂ ਤੇ ਬਣਾ ਲਈਏ, ਸ਼ਾਮ ਨੂੰ ਬਣਾਵਾਂ ਕੱਦੂ ਸਬਜ਼ੀ। ਰਾਜਮਾ ਵੀ ਬਚੇ ਪਏ ਨੇ, ਰਾਜਮਾ ਬਣਾਉਣੀ ਮੈਂ ਬਹੁਤ ਥੋੜ੍ਹੇ ਜਿਹੇ, ਪਰ ਫਿਰ ਵੀ ਥੋੜ੍ਹੇ ਕਰਦੇ ਕਰਦੇ ਜ਼ਿਆਦਾ ਬਣ ਜਾਂਦੇ ਨੇ। ਓਨੇ ਮਿਣ ਕੇ ਨਾਪ ਕੇ ਨਹੀਂ ਕੋਈ ਚੀਜ਼ ਬਣਦੀ ਹੈਗੀ ਘਰ 'ਚ ਨਾ, ਐਕਸਟਰਾ ਹੀ ਬਣ ਜਾਂਦੀ। ਆਪਾਂ ਥੋੜ੍ਹੀ ਕੋਸ਼ਿਸ਼ ਕਰੀਏ ਤਾਂ ਵੀ ਐਕਸਟਰਾ ਬਣ ਜਾਂਦੀ ਹੈਗੀ। ਅਤੇ ਕੱਪ ਕੇਕਸ ਨਾ ਇੰਨੇ ਜ਼ਿਆਦਾ ਟੇਸਟੀ ਬਣੇ ਨੇ, ਬਹੁਤ ਹੀ ਜ਼ਿਆਦਾ ਟੇਸਟੀ, ਗਰਮ ਗਰਮ ਬਹੁਤ ਟੇਸਟੀ ਬਣਦੇ ਨੇ। ਅਤੇ ਕਈਆਂ ਨੂੰ ਐਂ ਡਾਊਟ ਹੋਊ ਵੀ ਅਸੀਂ ਕਿਹੜੇ ਬਿਸਕਿਟਸ ਦਾ ਬਣਾਈਏ, ਹੈ ਨਾ, ਕਿਹੜੇ ਬਿਸਕਿਟ ਲਈਏ। ਬਿਸਕਿਟ ਤੁਸੀਂ ਕੋਈ ਵੀ ਲੈ ਲਓ, ਚੋਕਲੇਟ ਫਲੇਵਰ ਦਾ ਜੇ ਤੁਸੀਂ ਬਣਾਉਣਾ, ਚੋਕਲੇਟ ਵਾਲੇ ਬਿਸਕਿਟਸ ਕੋਈ ਵੀ ਲੈ ਲਓ, ਚਾਹੇ ਸਸਤੇ ਹੀ ਲੈ ਲਓ। ਮੈਂ ਕੀ ਕਰਦੀ ਹੁੰਦੀ, ਮੈਂ ਸਸਤੇ ਬਿਸਕਿਟ ਲੈਂਦੀ ਹੁੰਦੀ ਚੋਕਲੇਟ ਵਾਲੇ, ਜਿਵੇਂ ਮੋਰ 'ਚ ਜਾਈਏ, ਡੀ ਮਾਰਟ ਜਾਈਏ, ਜਿਹਤੇ ਆਫਰ ਲੱਗਿਆ ਪਿਆ ਹੁੰਦਾ, ਸਸਤੇ ਹੋਣ, ਉਹ ਲੈਣੀ ਹੁੰਦੀ ਆ। ਤੇ ਫਿਰ ਮੈਂ ਉਹਦੇ ਵਿੱਚ ਐਕਸਟਰਾ ਚਾਕਲੇਟ ਫਲੇਵਰ ਕਰਨ ਵਾਸਤੇ ਮੈਂ ਕੋਕੋ ਪਾਊਡਰ ਪਾ ਦਿੰਦੀ ਹਾਂ ਵਿੱਚ, ਤਾਂ ਕਿ ਜ਼ਿਆਦਾ ਚਾਕਲੇਟੀ ਹੋ ਜਾਣ। ਜ਼ਰੂਰੀ ਨਾ ਆਪਾਂ ਮਹਿੰਗੇ ਬਿਸਕਿਟ ਲੈਣੇ ਆ, ਜਿਵੇਂ ਬੋਰਬੋਨ, ਓਰੀਓ, ਉਹ ਲੈਣੇ ਆ। ਮੈਂ ਸਿੰਪਲ ਜਿਵੇਂ ਟਾਈਗਰ ਕਰੰਚ ਬਿਸਕਿਟ ਹੁੰਦੇ ਨੇ, ਮੈਂ ਉਹ ਲੈ ਲੈਣੀ ਆ, ਹੈਪੀ ਹੈਪੀ ਹੁੰਦੇ ਨੇ ਇੱਕ ਚਾਕਲੇਟ ਵਾਲੇ, ਉਹ ਲੈ ਲੈਣੀ ਆ, ਵੀ ਆਪਾਂ ਨੂੰ ਬਹੁਤ ਜ਼ਿਆਦਾ ਕੋਸਟਲੀ ਨਾ ਪੈਣ। ਤੇ ਤੁਸੀਂ ਚਾਕਲੇਟ ਫਲੇਵਰ ਐਕਸਟਰਾ ਹੀ ਕਰਨਾ ਤਾਂ ਵਿੱਚ ਕੋਕੋ ਪਾਊਡਰ ਐਡ ਕਰ ਲਓ, ਐਕਸਟਰਾ ਚਾਕਲੇਟੀ ਹੋ ਜਾਂਦੇ ਨੇ ਫਿਰ ਉਹ। ਤੇ ਬੱਚਿਆਂ ਨੂੰ 1 ਮਿੰਟ ਵਿੱਚ ਆਪਾਂ ਤਿਆਰ ਕਰਕੇ ਦੇ ਸਕਦੇ ਹਾਂ, ਬੱਚਿਆਂ ਨੂੰ ਬਰਿਆ ਸਕਦੇ ਹਾਂ, ਖੁਸ਼ ਕਰ ਸਕਦੇ ਹਾਂ, ਹਨਾ, ਇਹ ਚੀਜ਼ ਬਣਾ ਕੇ। ਮੈਂ ਸਬਜ਼ੀ ਕੱਟ ਕੇ ਬਣਾਉਣਾ ਕੱਦੂ ਦੀ। ਬਾਹਰ ਹਾਲੇ ਵੀ ਬਾਰਿਸ਼ ਪੈ ਰਹੀ ਹੈ, ਹਟਿਆ ਨਹੀਂ ਮੀਂਹ ਹਜੇ। 4 ਦਾ ਟਾਈਮ ਹੋ ਗਿਆ, 4:15 ਹੋਣ ਵਾਲੇ ਹੋ ਗਏ। ਟਾਈਮ ਹੋ ਗਿਆ 5 ਵਜੇ ਦਾ ਤੇ ਮੈਂ ਕੰਮ ਸਾਰੇ ਕਰ ਲਏ, ਸਬਜ਼ੀ ਬਣ ਗਈ, ਆਟਾ ਗੁੰਨ੍ਹ ਲਿਆ, ਭਾਂਡੇ ਭੁੰਡੇ ਮਾਂਜ ਗਏ, ਸਾਰਾ ਕੁਛ ਮੇਰੇ ਕੋਲ ਰੈਡੀ ਹੈ। ਤੇ ਹੁਣ ਫਾਈਨਲੀ ਸਲਾਹ ਬਣ ਗਈ, ਦਵਿੰਦਰ ਕਹਿੰਦੇ ਚੱਲਦੇ ਆ ਬਾਜ਼ਾਰ, ਕੁਛ ਨਹੀਂ ਹੁੰਦਾ, ਮੀਂਹ ਹਟ ਗਿਆ ਹੁਣ। ਐਕਚੁਅਲੀ ਦਵਿੰਦਰ ਦਾ ਟਿੱਕੀ ਖਾਣ ਦਾ ਮਨ ਹੈ, ਕਹਿੰਦੇ ਟਿੱਕੀ ਖਾ ਕੇ ਆਵਾਂਗੇ ਦੇਸੀ ਘਿਓ ਦੀ, ਚਲੋ ਚੱਲੀਏ ਕਹਿੰਦੇ। ਮੈਂ ਕਿਹਾ ਚਲੋ ਫਿਰ ਮੈਂ ਵੀ ਕੰਮ ਕਰ ਲਈ, ਗੇੜਾ ਲਾ ਆਵਾਂਗੇ। ਹੁਣ ਲੱਗਦਾ ਡਰ ਹੀ ਆ, ਇਹ ਜਿਹੇ ਮੌਸਮ 'ਚ ਟ੍ਰੈਫਿਕ 'ਚ ਬੰਦਾ ਫਸ ਜਾਂਦਾ ਗਾ। ਚਲੋ ਆ ਜਾਓ, ਟਿੱਕੀ ਖਾ ਕੇ ਆਈਏ, ਟਿੱਕੀ ਖਾਣ ਚੱਲੀਏ। ਦਵਿੰਦਰ ਕਹਿੰਦੇ ਸਾਰਾ ਦਿਨ ਦੇ ਬੈਠੇ ਬੈਠੇ ਹੁਣ ਸ਼ਾਮ ਨੂੰ ਬਾਜ਼ਾਰ ਜਾਵਾਂਗੇ। ਟਿੱਕੀ ਖਾਣ ਨੂੰ ਜੀ ਕਰਦਾ?
ਨਾ ਨਾ, ਮੇਰਾ ਕੁਝ ਨਹੀਂ ਕਰਦਾ।
ਟਿੱਕੀ ਖਾਣੀ ਆ?
ਨਾ।
ਤੇ ਹੁਣ ਅਸੀਂ ਪਹੁੰਚ ਚੁੱਕੇ ਸੀਗੇ ਸ਼ਹਿਰ ਤੇ ਅਸੀਂ ਇੱਕ ਪਹਿਲਾਂ ਖਾਧੀ ਟਿੱਕੀ, ਕਿਉਂਕਿ ਮੌਸਮ ਇਹੋ ਜਿਹਾ ਸੀ ਨਾ, ਟਿੱਕੀ ਦਾ ਦਿਲ ਕਰਦਾ ਸੀ ਤੇ ਆਪਣੇ ਦਿਲ ਨੂੰ, ਆਪਣੇ ਮਨ ਨੂੰ, ਜੀਅ ਨੂੰ ਤਰਸਾਉਣਾ ਵੀ ਨਹੀਂ ਚਾਹੀਦਾ ਹੈਗਾ। ਫਿਰ ਅੱਜ ਖਾ ਲਈ ਟਿੱਕੀ, ਕਦੇ ਕਦਾਈ ਚੱਲਦਾ। ਤੇ ਹੁਣ ਅਸੀਂ ਆ ਗਏ ਸੀ ਇੱਥੇ ਮਿਲੇਨੀਅਮ ਸਿਟੀ, ਸਾਡੇ ਸ਼ਹਿਰ ਵਿੱਚ ਇੱਕ ਛੋਟਾ ਜਿਹਾ ਆਊਟਲੈਟ ਬਣਿਆ ਹੋਇਆ, ਆਊਟਲੈਟ ਕਹਾਂਗੇ, ਜਿੱਥੇ ਕੁਛ ਸਟੋਰ ਹੈਗੇ ਨੇ ਵਧੀਆ, ਯਾਨੀ ਕਿ ਆਪਾਂ ਸ਼ੋਪਿੰਗ ਕਰ ਸਕਦੇ ਆਂਗੇ। ਤੇ ਇੱਥੇ ਆ ਗਏ ਸੀ ਗੇੜਾ ਕੱਢਣ, ਬੇਟੇ ਨੇ ਇੱਕ ਆਪਣੇ ਯੂਨੀਫਾਰਮ ਲਈ ਇੱਕ ਟਰਾਊਜ਼ਰ ਦੇਖਣੀ ਸੀ, ਆ ਗਏ ਸੀ। ਤੇ ਇਸ ਨਾ ਵਿੰਟਰਸ ਵਾਲੇ ਜਿਹੜੇ ਕੱਪੜੇ ਸੀ ਉਹਨਾਂ 'ਤੇ 40% ਆਫ ਲੱਗਿਆ ਹੋਇਆ ਸੀ, ਯਾਨੀ ਕਿ ਪੁਰਾਣੇ ਸਟੋਕ 'ਤੇ ਹੈ ਨਾ, ਨਵਾਂ ਸਟੋਕ ਤਾਂ ਹਜੇ ਇਹਨਾਂ ਦਾ ਆ ਰਿਹਾ ਸੀ, ਕਹਿੰਦੇ ਆ ਚੁੱਕਿਆ, ਬਸ ਅਸੀਂ ਲਗਾਉਣਾ ਹਜੇ ਸਟੋਕ। ਤੇ ਪੁਰਾਣੇ ਸਟੋਕ 'ਤੇ 40 ਲੱਗਿਆ ਹੋਇਆ ਸੀ। ਮੈਂ ਡਬਲ ਮਾਈਂਡਡ ਸੀ ਵੀ ਕੁਛ ਲਵਾਂ ਨਾ ਲਵਾਂ, ਪਰ ਉਹੀ ਗੱਲ, ਚਲੋ ਕੱਪੜੇ ਪਾਉਣ ਦਾ ਹਜੇ ਮੌਸਮ ਨਹੀਂ ਹੈਗਾ, ਫਿਰ ਕੁਛ ਆਪਾਂ ਨੂੰ ਸੁੱਝਦਾ ਵੀ ਨਹੀਂ ਕੀ ਲਈਏ। ਫਿਰ ਮੈਂ ਦੇਖਿਆ ਤਾਂ ਹੈਗਾ ਪਰ ਮੈਨੂੰ ਕੁਛ ਜਚਿਆ ਨਹੀਂ ਹੈਗਾ, ਫਿਰ ਸਮਝ ਨਹੀਂ ਆ ਰਹੀ, ਫਿਰ ਮੈਂ ਕੁਛ ਵੀ ਨਹੀਂ ਲਿਆ ਇੱਥੋਂ। ਤੇ ਹੁਣ ਅਸੀਂ ਆ ਰਹੇ ਸੀ ਵਾਪਿਸ ਤੇ ਮੀਂਹ ਕਰਕੇ ਸੜਕਾਂ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਨਾ, ਇੱਕ ਸ਼ਹਿਰ ਜਾਣਾ, ਬਾਜ਼ਾਰ ਪਹੁੰਚਣਾ ਇੱਕ ਆਪਦੇ ਆਪ 'ਚ ਇੱਕ ਚੈਲੰਜ ਹੋ ਜਾਂਦਾ ਵੀ ਕਿਵੇਂ ਜਾਈਏ। ਇੱਕ ਵਾਰ ਤੁਸੀਂ ਜਾਇਓ, ਐਂ ਲੱਗਦਾ ਵੀ ਕਿਉਂ ਆਏ ਆ, ਬੰਦਾ ਨਾ ਪਛਤਾਉਂਦਾ ਫਿਰ ਵੀ ਇਹਦੋਂ ਤਾਂ ਘਰੇ ਹੀ ਪੈ ਜਾਂਦੇ ਹਜੇ ਰਸਤਿਆਂ ਨਾਲੋਂ, ਬੁਰਾ ਹਾਲ ਹੋਇਆ ਪਿਆ ਰਸਤਿਆਂ ਦਾ। ਤੇ ਉਸ ਤੋਂ ਬਾਅਦ ਪਹੁੰਚੇ ਘਰੇ, ਘਰੇ ਆ ਕੇ ਬਸ ਫੁਲਕੇ ਬਣਾਉਣੇ ਸੀ, ਆਟਾ ਮੈਂ ਗੁੰਨ ਚੁੱਕੀ ਸੀ, ਸਬਜ਼ੀ ਵੀ ਬਣਾ ਗਈ ਸੀ ਤੇ ਫੁਲਕਾ ਬਣਾ ਲਿਆ। ਤੇ ਆਪਾਂ ਹੁਣ ਖਾਂਦੇ ਹਾਂ ਕੱਦੂ ਦੀ ਸਬਜ਼ੀ ਨਾਲ ਫੁਲਕਾ, ਬਹੁਤ ਜ਼ਿਆਦਾ ਟੇਸਟੀ ਬਣੀ ਕੱਦੂ ਦੀ ਸਬਜ਼ੀ। ਟਾਈਮ ਹੋ ਰਿਹਾ 9 ਵਜੇ ਦਾ, 9 ਵੱਜਣ ਵਾਲੇ ਨੇ ਤੇ ਮੈਂ ਹੁਣ ਕੱਲ੍ਹ ਦੀ ਤਿਆਰੀ ਕਰਦੀ ਹਾਂ। ਇਹ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਨੈਕਸਟ ਡੇ ਦੀ ਪ੍ਰੈਪਰੇਸ਼ਨ ਕਰਨੀ ਕਿ ਬ੍ਰੇਕਫਾਸਟ ਵਿੱਚ ਕੀ ਬਣਨਾ। ਇੱਧਰ ਮੈਂ ਦਹੀਂ ਦਾ ਦੁੱਧ ਨਿੱਘਾ ਕਰਨਾ ਰੱਖਿਆ, ਕੱਲ੍ਹ ਨੂੰ ਬ੍ਰੇਕਫਾਸਟ ਵਿੱਚ ਬਣਾਉਂਗੀ ਸੈਂਡਵਿਚ, ਕਿਉਂਕਿ ਬ੍ਰੈਡ ਪਏ ਨੇ, ਫਿਰ ਟਾਈਮ ਸਿਰ ਉਹਨੂੰ ਇਸਤੇਮਾਲ ਕਰ ਲਈਏ। ਤੇ ਇੱਧਰ ਥੋੜ੍ਹਾ ਜਿਹਾ ਮੈਂ ਦਹੀਂ ਵਿੱਚ ਹੰਗ ਕਰਡ ਬਣਾਉਂਗੀ, ਉਹ ਪਾ ਦੇਣੀ ਆ।
ਹੰਗ ਕਰਡ ਪਾ ਲਾਂਗੇ, ਕੁਛ ਪਨੀਰ ਪਾ ਲਾਂਗੇ, ਕੁਛ ਸਬਜ਼ੀਆਂ ਪਾ ਲਾਂਗੇ, ਇੱਕ ਸੈਂਡਵਿਚ ਥੋੜ੍ਹੇ ਜਿਹੇ ਹੈਲਦੀ ਬਣ ਜਾਣਗੇ। ਚਲੋ ਫਿਰ ਬ੍ਰੈਡ ਲੈ ਕੇ ਆਉਂਦੇ ਆ ਨਾ ਕਦੇ, ਫਿਰ ਉਹ ਟੈਨਸ਼ਨ ਵੀ ਹੁੰਦੀ ਹੈ ਕਿ ਟਾਈਮ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਯੂਜ਼ ਕਰ ਲਈਏ। ਉਹ ਵੀ ਫਿਰ ਆਪਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਵੀ ਐਕਸਪਾਇਰਡ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਬ੍ਰੈਡ ਖਾ ਲਈਏ। ਤੇ ਦਾਲ ਸਬਜ਼ੀ ਦੀ ਕੱਲ੍ਹ ਮੈਨੂੰ ਕੋਈ ਫਿਕਰ ਨਹੀਂ, because ਅੱਜ ਮੈਂ ਸਵੇਰੇ ਬਣਾਈ ਸੀ ਰਾਜਮਾਂਹ, ਰਾਜਮਾਂਹ ਵੀ ਮੇਰੇ ਕੋਲ ਪਏ ਨੇ ਤੇ ਕੱਦੂ ਬਣਾਏ ਸੀ ਸ਼ਾਮ ਨੂੰ, ਬਿਨਾਂ ਦੁੱਧ ਤੋਂ ਮੈਂ ਕੱਦੂ ਕੱਟਤਾ, ਕੱਦੂ ਵੀ ਪਿਆ, ਸਬਜ਼ੀਆਂ ਮੇਰੇ ਕੋਲ ਪਈਆਂ ਨੇ ਕੱਲ੍ਹ ਨੂੰ, ਸਬਜ਼ੀ ਦੀ ਮੈਨੂੰ ਕੋਈ ਟੈਨਸ਼ਨ ਨਹੀਂ, ਬਸ ਕੱਲ੍ਹ ਬ੍ਰੇਕਫਾਸਟ ਰੈਡੀ ਕਰਨਾ ਸਵੇਰੇ, ਉਹ ਮੈਂ ਹੰਗ ਕਰਡ ਇਹ 'ਚ ਬਣਨੀ ਰੱਖ ਦੇਣੀ ਆ ਸੈਂਡਵਿਚ ਲਈ, ਇੰਨਾ ਕੁ ਮੇਰੀ ਟੈਨਸ਼ਨ ਆ ਬਸ। ਤੇ ਇੱਧਰ ਰੱਖਿਆ ਹੋਇਆ ਦੁੱਧ ਦਹੀਂ ਜਮਾਉਣ ਵਾਸਤੇ, ਤੇ ਮੈਂ ਆਪਣਾ ਪੀਣ ਵਾਲਾ ਦੁੱਧ ਗਰਮ ਕਰ ਲਾਂ। ਦਵਿੰਦਰ ਨੂੰ ਐਪਲ ਦੇਂਦਾ, ਉਹ ਦੁੱਧ ਨਹੀਂ ਪੀਂਦੇ, ਉਹ ਰਾਤ ਨੂੰ ਉਹਨਾਂ ਨੂੰ ਔੜਕ ਆਉਂਦਾ ਵੀ ਮੈਂ ਕੁਛ ਖਾਵਾਂ ਹਨਾ, ਫਿਰ ਉਹ ਫਰੂਟ ਖਾ ਲੈਂਦੇ, ਦੁੱਧ ਉਹਨਾਂ ਨੇ ਕਦੇ ਪੀਤਾ ਨਹੀਂ ਕਦੇ ਵੀ। ਚਲੋ ਜੀ, ਇਸ ਤਰ੍ਹਾਂ ਕਰਦੇ ਅੱਜ ਦੀ ਵੀਡੀਓ the and. ਇਹ ਸੀ ਮੇਰੀ ਅੱਜ ਦੀ ਛੋਟੀ ਜਿਹੀ, ਜਿੰਨੀ ਕੁ ਮੈਥੋਂ ਬਣੀ, ਮੇਰੀ ਕੋਸ਼ਿਸ਼ ਸੀ ਵੀਡੀਓ ਬਣਾਉਣ ਦੀ ਹਨਾ। ਕੋਈ ਕੰਮ ਧੰਦੇ ਤਾਂ ਖਾਸ ਕੋਈ ਅੱਜ ਹੋਈ ਨਹੀਂ, ਬੜਾ ਰਿਲੈਕਸਿੰਗ ਜਿਹਾ ਡੇ ਸੀ ਅੱਜ। ਚਲੋ ਕਦੇ ਕਦੇ ਅੱਛਾ ਲੱਗਦਾ ਵੀ ਰਿਲੈਕਸਿੰਗ ਡੇ ਵੀ ਹੋਣਾ ਚਾਹੀਦਾ ਹਨਾ। ਅੱਜ ਪੂਰਾ ਵਧੀਆ ਮੈਂ ਰੈਸਟ ਕਰਿਆ, ਰਿਲੈਕਸ ਕਰਿਆ, ਕੰਮਾਂ ਦੀ ਕੋਈ ਟੈਨਸ਼ਨ ਨਹੀਂ ਸੀ, ਕੋਈ ਭੱਜ ਦੌੜ ਨਹੀਂ ਸੀ। ਚਲੋ ਜੀ, ਇਸ ਨਾਲ ਕਰਦੇ ਵੀਡੀਓ the and. ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ ਹੋਇਆ। ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।